Tiwana Radio ਦੇ ਸਤਿਕਾਰਯੋਗ ਸਰੋਤਿਓ, ਤੁਹਾਡੇ ਪੇਸ਼ੇ ਨਜ਼ਰ ਹੈ ਹੁਣ ਕਹਾਣੀ ਆਸ਼ਾਵਾਦੀ। ਲਿਖਤਮ ਹੈ ਸਰਦਾਰ ਗੁਰਦਿਆਲ ਸਿੰਘ। ਮੇਰਾ ਦੇਸ, ਆਪਣੇ ਦੇਸ ਲਈ ਮੈਂ ਕੋਈ ਮਾੜਾ ਲਫ਼ਜ਼ ਵਰਤਣਾ ਨਹੀਂ ਚਾਹੁੰਦਾ। ਮੇਰੇ ਦੇਸ ਦੇ ਵਿਧਾਤਾ, 40 ਵਰ੍ਹੇ ਆਪਣੇ ਦੇਸ ਦੀ ਪਵਿੱਤਰ ਧਰਤੀ ਉੱਤੇ ਉਮਰ ਭੋਗਣ ਪਿੱਛੋਂ ਤੈਨੂੰ ਉਹ ਆਖ ਰਿਹਾ ਜੋ ਮੈਂ ਕਿਸੇ ਦੇ ਮੂੰਹੋਂ ਵੀ ਨਹੀਂ ਸੁਣ ਸਕਦਾ ਸਾਂ। ਮੈਨੂੰ ਤੇਰੇ ਉਹ ਸ਼ਬਦ ਅੱਜ ਵੀ ਨਹੀਂ ਵਿਸਰੇ ਜੋ 25 ਵਰ੍ਹੇ ਪਹਿਲਾਂ ਸਾਡੇ ਸ਼ਹਿਰ ਦੇ ਇੱਕ ਜਲਸੇ ਦੇ ਵਿੱਚ ਬੋਲਦਿਆਂ ਆਖੇ ਸਨ। ਤੂੰ ਕਿਹਾ ਸੀ, ਇਸ ਸੋਹਣੇ ਬਾਗ ਦੇ ਵਾਰਸੋ, ਜਦੋਂ ਅਸੀਂ ਗੈਰਾਂ ਨੂੰ ਇਹਦੇ ਫਲ ਫੁੱਲ ਤੋੜਨ ਤੋਂ ਵਰਜ ਦਿੱਤਾ ਤਾਂ ਸਾਡੇ ਇਸ ਬਾਗ ਵਿੱਚ ਨਵੀਂ ਬਹਾਰ ਆਏਗੀ। ਇਹਦਾ ਹਰ ਇੱਕ ਬੂਟੇ ਨੂੰ ਅਸੀਂ ਆਪਣੇ ਲਹੂ ਨਾਲ ਸਿੰਜਾਂਗੇ। ਇਹਦੇ ਹਰੇਕ ਬੂਟੇ ਦੀ ਹਰੇਕ ਪੱਤੀ ਮੁਸਕਰਾਏਗੀ। ਇਹੋ ਕਿਹਾ ਸੀ ਨਾ? ਇਹ ਅਸਲ ਦੇ ਵਿੱਚ ਸਰਦਾਰ ਗੁਰਦਿਆਲ ਸਿੰਘ ਦੀ ਕਹਾਣੀ ਆ। ਇਹ ਦੇਸ਼ ਆਜ਼ਾਦ ਹੋਣ ਤੋਂ ਸ਼ਾਇਦ ਉਹਨਾਂ ਨੇ 40 ਵਰ੍ਹੇ ਪਹਿਲਾਂ ਲਿਖੀ। ਦੇਸ਼ ਆਜ਼ਾਦ ਹੋਣ ਤੋਂ ਉਸ ਤੋਂ 25 ਵਰ੍ਹੇ ਪਹਿਲਾਂ ਇੱਕ ਜਲਸੇ ਨੂੰ ਸੰਬੋਧਨ ਕਰਦਿਆਂ ਉਸਨੇ ਕਿਸੇ ਤੋਂ ਲਫ਼ਜ਼ ਸੁਣੇ ਸਨ। ਉਸ ਵਕਤ ਦਾ ਇਹ ਸੀਨ ਹੈ। ਉਦੋਂ ਮੈਂ ਤੇਰੇ ਇਹਨਾਂ ਸ਼ਬਦਾਂ ਦੇ ਵਿੱਚ ਆਪਣੇ ਸੁਪਨਿਆਂ ਦਾ ਸੁਰਗ ਵੇਖਿਆ ਸੀ। ਮੇਰੇ ਸਾਊ ਪਿਓ ਨੇ ਵੀ ਇਹ ਸੁਰਗ ਵੇਖਿਆ ਸੀ। ਮੇਰਾ ਪਿਓ ਬੜਾ ਦੇਸ਼ ਭਗਤ ਸੀ। ਉਹ ਸਾਰੀ ਉਮਰ ਤੇਰੇ ਇੱਕ ਬੋਲ ਤੇ ਆਪਣਾ ਲਹੂ ਵੀਟਦਾ ਰਿਹਾ, ਜਾਨ ਵਾਰਨ ਨੂੰ ਤਿਆਰ ਰਿਹਾ। ਅੱਧੀ ਉਮਰ ਮੇਰੇ ਪਿਓ ਨੇ ਤੁਹਾਡੇ ਕਹਿਣ ਤੇ ਜੇਲ੍ਹਾਂ 'ਚ ਬਿਤਾਈ। ਡਾਂਗਾਂ ਖਾਧੀਆਂ, ਤਸੀਹੇ ਝੱਲੇ, ਘਰ ਉਜਾੜਿਆ, ਕੁਰਕੀਆਂ ਕਰਾਈਆਂ, ਬੇਪਤੀਆਂ ਕਰਾਈਆਂ। ਇਸ ਸੋਹਣੇ ਬਾਗ ਦੇ ਵਿੱਚ ਤੇਰੀ ਜਿੱਤ ਦੀ ਬਹਾਰ ਵੇਖਣ ਲਈ ਉਹ ਆਪਣੇ ਲਹੂ ਦਾ ਇੱਕ ਇੱਕ ਤੁਪਕਾ ਤੇਰੇ ਦੇਸ਼ ਦੇ ਬੂਟਿਆਂ ਦੀ ਜੜ੍ਹੀਂ ਪਾ ਗਿਆ ਤੇਰੇ ਕਹੇ ਮੁਤਾਬਕ। ਤੇ ਅੰਤ ਜੇਲ੍ਹ ਦੇ ਵਿੱਚੋਂ ਹੀ ਮੇਰੇ ਪਿਤਾ ਦੀ ਅਰਥੀ ਲੋਕਾਂ ਨੇ ਚੁੱਕ ਕੇ ਲਿਆਂਦੀ। ਉਹ ਮੈਨੂੰ ਆਪਣੇ ਇਕੱਲੇ ਪੁੱਤ ਨੂੰ ਯਤੀਮ ਛੱਡ ਗਿਆ। ਜਦੋਂ ਮੇਰਾ ਪਿਓ ਮਰਿਆ ਤਾਂ ਸਾਡੇ ਕੋਲ ਪਿਓ ਦੇ ਕਫਨ ਜੋਗੇ ਪੈਸੇ ਵੀ ਨਹੀਂ ਸੀ ਤੇ ਮੇਰੀ ਮਾਂ ਦੀਆਂ ਧਾਹਾਂ ਸੀ, ਪਰ ਇੱਕ ਧਰਵਾਸ ਸੀ ਕਿ ਉਹ ਇਸ ਸੁਰਗ ਬਣਨ ਜਾ ਰਹੇ ਦੇਸ਼ ਦੇ ਹਰ ਬੂਟੇ ਨੂੰ ਆਪਣੇ ਲਹੂ ਨਾਲ ਸਿੰਜ ਗਿਆ। ਉਹ ਧਰਵਾਸ ਨੇ ਸਾਡੀ ਜ਼ਿੰਦਗੀ ਨੂੰ ਅੱਗੇ ਤੋਰਿਆ। ਪਿੱਛੋਂ ਮੇਰੀ ਮਾਂ ਮੈਨੂੰ ਲੈ ਕੇ ਦਰ-ਦਰ ਰੁਲਦੀ ਰਹੀ। ਲੋਕਾਂ ਦਾ ਪੀਹਣ ਕੁੱਟਣ ਕਰਕੇ ਉਸਨੇ ਮੈਨੂੰ ਪੜ੍ਹਾਇਆ, ਵਿਆਹਿਆ, ਕਿੰਨੇ ਵਰ੍ਹੇ ਮੇਰੇ ਮੂੰਹ ਵੱਲ ਤੱਕਦੀ ਰਹੀ। ਮੈਂ ਉਸ ਦੀ ਕੁੱਲ ਨਿਸ਼ਾਨੀ ਸਾਂ, ਉਸ ਦਾ ਖਾਨਦਾਨ ਦਾ ਅਗਲਾ ਵਾਰਸ। ਕਿਤੇ ਉਹਦੇ ਸੁਪਨਿਆਂ ਦੀ ਦੁਨੀਆ ਨੂੰ ਮੈਂ ਰੁਸ਼ਨਾ ਸਕਾਂ, ਉਹ ਇਸ ਆਸ ਦੇ ਵਿੱਚ ਜੀ ਰਹੀ ਸੀ। ਪਰ ਆਪਣੇ ਪਿਓ ਵਾਂਗ ਮੈਂ ਵੀ ਤੇਰੇ ਇੱਕ ਇੱਕ ਬੋਲ ਤੋਂ ਜਾਨ ਵਾਰਦਾ ਰਿਹਾ ਮੇਰੇ ਦੇਸ਼। ਮੈਂ ਅੰਗਰੇਜ਼ ਹਾਕਮ ਦੀ ਅਰਦਲ ਨਾ ਕਬੂਲੀ, ਕਿਉਂਕਿ ਤੂੰ ਆਖਿਆ ਸੀ ਕਿ ਸਾਡੇ ਦੇਸ਼ ਧਰੋਹੀ ਲੋਕ ਆਪ ਗੁਲਾਮ ਹੋ ਕੇ ਸਾਡੀ ਆਜ਼ਾਦੀ ਨੂੰ ਹੋਰ ਪਿੱਛੇ ਪਾ ਰਹੇ ਨੇ।
ਮੈਂ ਆਪਣੇ ਪਿਓ ਵਾਂਗ ਕਿੰਨੇ ਵਰ੍ਹੇ ਜੇਲ੍ਹਾਂ 'ਚ ਰੁਲਦਾ ਰਿਹਾ, ਉਸੇ ਵਾਂਗ ਸਹਿਆਂ ਤਸੀਹੇ ਝੱਲੇ। ਤੇਰੇ ਬੋਲ ਮੈਨੂੰ ਅਲਹਾਮ ਜਾਪਦੇ ਰਹੇ। ਉਹਨਾਂ ਨੂੰ ਪੁਗਾਉਣ ਲਈ ਮੈਂ ਕੋਈ ਵੀ ਮੁੱਲ ਤਾਰਨੋਂ ਨਾ ਝੱਕਿਆ। ਤੇ ਅਖੀਰ ਉਹ ਦਿਨ ਵੀ ਆਇਆ ਮੇਰੇ ਦੇਸ, ਜਿੱਦਣ ਤੇਰੀ ਤੇ ਮੇਰੀ ਆਸ ਪੁੱਗ ਗਈ। ਉਦੋਂ ਮੈਂ ਆਪਣੇ ਸਕਿਆਂ ਦਾ ਲਹੂ ਆਪਣੇ ਹੱਥੀਂ ਵਹਿੰਦਾ ਵੇਖਿਆ 47 ਦੇ ਹੱਲੇ। ਮੇਰੀ ਆਤਮਾ ਕੰਬੀ, ਅਜਿਹਾ ਮਹਿੰਗਾ ਮੁੱਲ ਤਾਰਨਾ ਪਵੇਗਾ ਸਾਨੂੰ ਆਪਣੇ ਸਵਰਗ ਵਰਗੇ ਮੁਲਕ ਦਾ, ਇਹ ਮੈਂ ਸੋਚਿਆ ਵੀ ਨਹੀਂ ਸੀ। ਪਰ ਤੂੰ ਆਖਿਆ ਕਿ ਏਡੀ ਮਹਾਨ ਆਜ਼ਾਦੀ ਇਸ ਮੁੱਲੋਂ ਵੀ ਸਸਤੀ ਹੈ। ਤੇਰੇ ਬੋਲ ਆਜ਼ਾਦੀ ਦੀ ਖੁਮਾਰੀ ਦੇ ਵਿੱਚ ਮੈਂ ਸੱਤ ਕਰਕੇ ਮੰਨ ਲਏ। ਮੈਂ ਉਹ ਹੱਲੇ ਵੀ ਝੱਲ ਲਏ। ਮੈਂ ਆਪਣੀ ਜੰਮਣ ਭੋਂ ਛੱਡ ਕੇ, ਯਾਨੀ ਕਿ ਲਹਿੰਦਾ ਪੰਜਾਬ ਛੱਡ ਕੇ, ਪਾਕਿਸਤਾਨ ਛੱਡ ਕੇ ਆਪਣੇ ਆਜ਼ਾਦ ਪਵਿੱਤਰ ਸੁਰਗ ਦੇ ਵਿੱਚ ਇੱਧਰ ਆਇਆ। ਤੇਰੇ ਬੋਲ ਜੋ ਕਿੰਨੇ ਵਰ੍ਹੇ ਪਹਿਲਾਂ ਤੂੰ ਸਾਡੇ ਸ਼ਹਿਰ ਵਿੱਚ ਆਖੇ ਸਨ, ਮੈਨੂੰ ਯਾਦ ਸੀ। ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਆਪਣੇ ਦੇਸ਼ 'ਚ ਕਰਕੇ ਮਨ ਗਦਗਦ ਹੁੰਦਾ ਹੈ ਤੇ ਤੇਰੇ ਵਚਨਾਂ ਤੇ ਮੈਨੂੰ ਭਰੋਸਾ ਸੀ। ਉਮੀਦ ਸੀ ਕਿ ਗੁਰੂ ਸਾਹਿਬ ਵੀ ਬਖਸ਼ਿਸ਼ ਕਰਨਗੇ। ਅੰਮ੍ਰਿਤਸਰ ਸਿਫਤੀ ਦਾ ਘਰ ਕਿਤੇ ਉਹਨਾਂ ਹੱਲਿਆਂ ਦੇ ਹੌਲ ਨੂੰ ਘਟਾ ਗਿਆ। ਮੈਂ ਆਪਣੀ ਜੰਮਣ ਭੋਂ ਛੱਡ ਕੇ ਤੇਰੇ ਸਿਰਜੇ ਮੁਤਾਬਕ ਆਜ਼ਾਦ ਪਵਿੱਤਰ ਸੁਰਗ ਦੇਸ਼ ਦੇ ਵਿੱਚ ਆ ਗਿਆ। ਤੇਰੇ ਉਹ ਬੋਲ ਜੋ ਤੂੰ ਕਿੰਨੇ ਵਰ੍ਹੇ ਪਹਿਲਾਂ ਸਾਡੇ ਸ਼ਹਿਰ ਦੇ ਵਿੱਚ ਆ ਕੇ ਆਖੇ ਸਨ, ਮੈਨੂੰ ਯਾਦ ਸੀ ਤੇ ਮੈਨੂੰ ਤੇਰੇ ਬਚਨਾਂ ਤੇ ਇੱਕ ਅਟੁੱਟ ਵਿਸ਼ਵਾਸ ਸੀ। ਮੈਂ ਤੇਰੇ ਦਰਾਂ ਤੇ ਆ ਕੇ ਦਸਤਕ ਦਿੱਤੀ। ਤੂੰ ਮੈਨੂੰ ਇੱਕ ਦੇਸ਼ ਭਗਤ ਦਾ ਪੁੱਤ ਸਮਝ ਕੇ ਨਿੱਕੀ ਜਿਹੀ ਨੌਕਰੀ ਦਵਾ ਦਿੱਤੀ। ਪਰ ਉਦੋਂ ਤੇਰੀਆਂ ਅੱਖਾਂ ਦੇ ਓਪਰੇ ਰੰਗ ਨੇ ਮੇਰੀਆਂ ਅੱਖਾਂ ਦੇ ਸਭ ਸੁਰੰਗੇ ਰੰਗ ਘਸਮੈਲੇ ਕਰ ਦਿੱਤੇ। ਤੂੰ ਮੈਨੂੰ ਇੰਜ ਤੱਕ ਰਿਹਾ ਸਾਂ ਤੇ ਤੇਰੇ ਦਰਬਾਨ ਵੀ ਮੈਨੂੰ ਉਵੇਂ ਤੱਕ ਰਹੇ ਸਨ ਜਿਵੇਂ ਤੁਸੀਂ ਮੇਰੇ ਪਿਓ ਦੀ ਤੇ ਮੇਰੀ ਕਰਨੀ ਦਾ ਮੁੱਲ ਸਣੇ ਵਿਆਜ ਤਾਰਨ ਪਿੱਛੋਂ ਮੈਨੂੰ ਬੜਾ ਕੁਝ ਵਾਧੂ ਦੇਣ ਦਾ ਪੁੰਨ ਕਰ ਦਿੱਤਾ ਹੋਵੇ। ਤੁਹਾਡੀ ਨਜ਼ਰ 'ਚ ਮੈਂ ਇਸ ਤਰ੍ਹਾਂ ਦਾ ਵਿਚਾਰਾ ਸਾਂ ਜਿਸ ਨੇ ਆਪਣੇ ਪਿਓ ਦੀ ਕੁਰਬਾਨੀ ਦਾ ਮੁੱਲ ਵੱਟ ਲਿਆ ਇੱਕ ਛੋਟੀ ਜਿਹੀ ਨੌਕਰੀ ਦੇ ਕੇ। ਉਸ ਦਿਨ ਮੈਂ ਪਹਿਲੀ ਵਾਰੀ ਕੁਝ ਉਦਾਸੀ ਮਹਿਸੂਸ ਕੀਤੀ ਤੁਹਾਡੀਆਂ ਤੱਕਣੀਆਂ ਤੋਂ ਕਿ ਮੈਂ ਇੱਕ ਦੇਸ਼ ਭਗਤ ਦਾ ਪੁੱਤ ਹਾਂ, ਇੱਕ ਨਿੱਕੀ ਜਿਹੀ ਨੌਕਰੀ ਦਾ ਅਪੁਆਇੰਟਮੈਂਟ ਲੈਟਰ ਲੈ ਕੇ ਤੇਰੇ ਦਫ਼ਤਰੋਂ ਨਿਕਲਿਆ। ਉਸੇ ਦਿਨ ਆਪਣੀ ਪਤਨੀ ਦੀਆਂ ਅੱਖਾਂ ਦੇ ਵਿੱਚੋਂ ਮੈਂ ਦੋ ਹੰਝੂ ਕਿਰਦੇ ਵੇਖੇ, ਜਿਵੇਂ ਸੁੱਕੀ ਟਾਹਣੀ ਨਾਲੋਂ ਦੋ ਕੁਮਲਾਂਦੀਆਂ ਪੱਤੀਆਂ ਝੜ ਗਈਆਂ ਹੋਣ। ਪਰ ਮੈਂ ਫਿਰ ਵੀ ਨਿਰਾਸ਼ ਨਹੀਂ ਹੋਇਆ, ਕੋਈ ਨਾ। ਤੇਰੇ ਬੋਲਾਂ ਦੇ ਸੁਰਗ ਦਾ ਆਕਾਰ ਮੈਨੂੰ ਭਵਿੱਖ ਦੀ ਕੁੱਖ ਦੇ ਵਿੱਚ ਦਿਸ ਰਿਹਾ ਸੀ। ਉਸੇ ਸੁਰਗ ਤਾਈਂ ਪਹੁੰਚਣ ਦੀ ਖੁਮਾਰੀ ਦੇ ਵਿੱਚ ਮੈਂ ਆਪਣੀ ਵੇਲ ਨਾਲੋਂ ਝੜੀਆਂ ਪੱਤੀਆਂ ਪੈਰਾਂ ਹੇਠ ਮਸਲ ਛੱਡੀਆਂ।
ਉਦੋਂ ਪਿੱਛੋਂ ਮੈਂ ਤਨੋਂ ਮਨੋਂ ਤੇਰੇ ਚਿਤਵੇ ਸੁਰਗ ਲਈ, ਆਪਣੇ ਸੋਹਣੇ ਬਾਗ ਦੀ ਬਹਾਰ ਲਈ ਦਿਨ ਰਾਤ ਮਿਹਨਤਾਂ ਮੁਸ਼ੱਕਤਾਂ ਕਰਦਾ ਰਿਹਾ। ਕਈ ਵਾਰ ਮੇਰੀ ਚੰਗੀ ਸਾਥਣ ਮੈਨੂੰ ਇੰਜ ਵਿੱਤੋਂ ਬਾਹਰਾ ਕੰਮ ਕਰਦਿਆਂ ਪੁੱਛ ਲੈਂਦੀ, ਤੁਸੀਂ ਇੰਨੀ ਜੀ ਤੋੜ ਮਿਹਨਤ ਕਿਉਂ ਕਰਦੇ ਹੋ, ਕਿਹਦੇ ਲਈ ਕਰਦੇ ਹੋ? ਮੈਂ ਉਹਨੂੰ ਤੇਰੇ ਬਾਗ ਦਾ ਉਹ ਰੁੱਖ ਵਿਖਾਉਂਦਾ ਜਿਸ ਨੂੰ ਤੂੰ ਸਭ ਤੋਂ ਪਹਿਲਾਂ ਸਿੰਜਣਾ ਸਿਆਣਪ ਦੱਸਦਾ ਸੈਂ। ਇਹਨਾਂ ਰੁੱਖਾਂ ਨੂੰ ਸਿੰਜਣ ਲਈ ਤੈਨੂੰ ਤੇਰੇ ਬੋਲਾਂ ਦੇ ਸੁਰਗ ਲਈ ਘੋਲ ਕਰਦਿਆਂ ਵੇਖ ਕੇ ਮੇਰੀ ਸਾਥਣ ਸ਼ੱਕ ਕਰਦੀ ਤੇ ਉਦਾਸ ਹੋ ਜਾਂਦੀ। ਮੈਂ ਉਹਦੇ ਅੱਗੇ ਤੇਰੇ ਸ਼ਬਦ ਦੁਹਰਾ ਦਿੰਦਾ, ਪਾਣੀ ਥੋੜ੍ਹਾ ਹੈ, ਬੂਟੇ ਬਹੁਤੇ ਨੇ, ਵਾਰੀ-ਵਾਰੀ ਸਭ ਨੂੰ ਸਿੰਜਿਆ ਕਰਾਂਗਾ। ਸਿਆਣੇ ਮਾਲੀ ਪਹਿਲਾਂ ਉਹਨਾਂ ਬੂਟਿਆਂ ਦੀ ਸੇਵਾ ਕਰਦੇ ਨੇ ਜਿਨ੍ਹਾਂ ਨੂੰ ਬੂਰ ਪੈਣ ਦੀ ਰੁੱਤ ਹੋਵੇ। ਪਰ ਮੇਰੀ ਪਤਨੀ ਦਾ ਸ਼ੱਕ ਵੱਧ ਜਾਂਦਾ। ਉਹ ਵੇਖਦੀ ਕਿ ਜਿਨ੍ਹਾਂ ਬੂਟਿਆਂ ਨੂੰ ਤੂੰ ਸਿੰਜਦਾ ਸੈਂ ਉਹਨਾਂ ਨੂੰ ਬੂਰ ਪੈਣ ਦੀ ਰੁੱਤ ਲੰਘ ਗਈ ਸੀ। ਪਰ ਫਿਰ ਵੀ ਮੈਂ ਨਿਰਾਸ਼ ਨਹੀਂ ਹੋਇਆ। ਮੈਨੂੰ ਅਜੇ ਵੀ ਤੇਰੇ ਸੁੱਚੇ ਬੋਲਾਂ ਦੇ ਵਿੱਚੋਂ ਬੜਾ ਕੁਝ ਲਿਸ਼ਕਦਾ ਦਿਸ ਰਿਹਾ। ਮੇਰੇ ਵਿਧਾਤਾ, ਮੇਰੇ ਦੇਸ਼, ਮੈਂ ਬੜਾ ਸਾਬਰ ਹਾਂ, ਬੜਾ ਕਾਮਾ, ਬੜਾ ਸੱਚਾ, ਬੜਾ ਮਿਹਨਤੀ ਹਾਂ। ਤੈਨੂੰ ਆਪਣਿਆਂ ਗੁਣਾਂ ਨਾਲੋਂ ਮਹਾਨ ਗੁਣਵਾਨ ਮੰਨਦਿਆਂ ਮੈਂ ਤੇਰੇ ਪਿੱਛੇ ਲੱਗਾ ਸਾਂ। ਤੇਰੇ ਚੰਗੇ ਤੋਂ ਚੰਗੇ ਕੰਮ ਆਉਣ ਲਈ ਮੈਂ ਔਖੇ ਤੋਂ ਔਖੇ ਕੰਮ ਕੀਤੇ, ਉੱਚੀ ਤੋਂ ਉੱਚੀ ਵਿੱਦਿਆ ਪ੍ਰਾਪਤ ਕੀਤੀ, PhD ਤੱਕ ਦੀਆਂ ਡਿਗਰੀਆਂ ਲਈਆਂ। ਜੋ ਵੀ ਕੰਮ ਤੇਰੇ ਦਰਬਾਨਾਂ ਨੇ ਮੈਨੂੰ ਦਿੱਤਾ, ਮੈਂ ਉਹ ਪੂਰੀ ਤਨਦੇਹੀ ਦਿਆਨਤਦਾਰੀ ਨਾਲ ਨੇਪਰੇ ਚਾੜ੍ਹਿਆ, ਚਾਈਂ ਚਾਈਂ। ਪਰ ਮੇਰੀ ਪਤਨੀ ਤੇ ਮੇਰੇ ਬੱਚੇ ਬੜੇ ਔਖੇ ਹੁੰਦੇ ਗਏ, ਕਿਉਂਕਿ ਮੈਂ ਤੁਹਾਡੇ ਕੰਮਾਂ 'ਚ ਮਸ਼ਰੂਫ ਰਿਹਾ। ਆਪਣੀ ਪਰਿਵਾਰਕ ਲਾਈਫ, ਜ਼ਿੰਦਗੀ ਮੈਂ ਨਕਾਰ ਦਿੱਤੀ ਸੀ। ਉਹਨਾਂ ਨੂੰ, ਮੇਰੇ ਪਰਿਵਾਰ ਨੂੰ ਮੇਰਾ ਕੋਈ ਸੁੱਖ ਨਹੀਂ ਸੀ, ਕਿਉਂਕਿ ਮੈਂ ਆਪਣੇ ਦੇਸ਼ ਤੇ ਆਪਣੀ ਜੌਬ ਲਈ ਕੰਮ ਕਰਦਾ ਗਿਆ। ਮੇਰੀ ਆਤਮਾ ਕਦੇ-ਕਦੇ ਉਦਾਸ ਹੋ ਜਾਂਦੀ। ਅਜਿਹੇ ਵੇਲੇ ਹੀ ਤੇਰੇ ਕੂਲੇ ਬੋਲ ਮੈਨੂੰ ਸੁਣਦੇ ਕਿ ਅਜੇ ਇਸ ਬਾਗ ਦੇ ਹਰ ਖੂੰਜੇ ਬਹਾਰ ਲਿਆਉਣ ਲਈ ਸਾਨੂੰ ਕੁਝ ਕੁਰਬਾਨੀਆਂ ਦੇਣੀਆਂ ਪੈਣਗੀਆਂ ਤੇ ਇਹ ਕੁਰਬਾਨੀਆਂ ਸਾਡੇ ਮਹਾਨ ਦੇਸ਼ ਦੇ ਨੌਜਵਾਨ ਹੱਸ-ਹੱਸ ਦੇਣਗੇ। ਮੈਂ ਵੀ ਉਸੇ ਜਨੂੰਨ ਦੇ ਵਿੱਚ ਆਪਣੀਆਂ ਮਿਹਨਤ ਦੀਆਂ ਕੁਰਬਾਨੀਆਂ ਦੇਈ ਜਾਂਦਾ ਸੀ। ਮੈਨੂੰ ਅਜੇ ਵੀ ਤੇਰੇ ਬੋਲਾਂ 'ਤੇ ਭਰੋਸਾ ਸੀ। ਮੈਂ ਸੋਚਦਾ ਸਾਂ ਕਿ ਕਦੇ ਤੂੰ ਮੈਨੂੰ ਆਪਣੇ ਬਾਗ ਦੇ ਚੰਗੇ ਬੂਟੇ ਨੂੰ ਇਸ ਕੱਲਰ ਦੇ ਵਿੱਚੋਂ ਪੁੱਟ ਕੇ ਕਿਸੇ ਸਰਵੇ ਖੂੰਜੇ ਲਾ ਦੇਵੇਂਗਾ ਤੇ ਮੈਂ ਉੱਥੇ ਇੰਜ ਮੌਲਾਂਗਾ ਕਿ ਮੇਰੇ ਫੁੱਲਾਂ ਦੀ ਸੁਗੰਧ ਨਾਲ ਤੇਰਾ ਸਾਰਾ ਬਾਗ ਮਹਿਕ ਪਵੇਗਾ। ਤੂੰ ਆਪ ਵੀ ਨਸ਼ਾ ਜਾਵੇਂਗਾ ਤੇ ਤੇਰੇ ਬਾਗ ਦਾ ਆਲਾ ਦੁਆਲਾ ਵੀ। ਪਰ ਮੈਨੂੰ ਕੱਲਰ ਚੋਂ ਪੁੱਟ ਕੇ ਸਰਵੇ ਖੂੰਜੇ ਲਾਉਣ ਵਾਲਾ ਕੋਈ ਨਾ ਆਇਆ। ਪਰ ਉਹਨੀਂ ਦਿਨੀਂ ਮੇਰੀ ਸਾਥਣ ਦੇ ਔਖੇ ਬੋਲਾਂ ਨੇ ਮੇਰੇ ਸਭ ਭਰੋਸੇ ਹਿਲਾ ਦਿੱਤੇ। ਉਹਦੇ ਔਖੇ ਬੋਲ ਅੱਜ ਵੀ ਮੈਨੂੰ ਉਵੇਂ ਸੁਣਦੇ ਨੇ। ਉਹ ਬੋਲ ਮੈਂ ਤੇਰੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦਾ, ਮੇਰੇ ਵਿਧਾਤਾ, ਮੇਰੇ ਦੇਸ਼।
ਤੁਹਾਨੂੰ ਲਾਰੇ ਲਾਉਂਦਿਆਂ ਵਰ੍ਹੇ ਬੀਤ ਗਏ। ਤੁਹਾਡੇ ਸੋਹਣੇ ਸੁਰਗਾਂ ਦੇ ਧੁੰਦਲੇ ਪਰਛਾਵੇਂ ਵੇਂਹਦੀ ਮੈਂ 30 ਵਰ੍ਹਿਆਂ ਦੀ ਉਮਰ 'ਚ ਬੁੱਢੀ ਹੋ ਗਈ, ਮੇਰੀ ਪਤਨੀ ਦੱਸ ਰਹੀ ਹੈ। ਮੇਰੇ ਸੋਨੇ ਵਰਗੇ ਬਾਲਾਂ ਦੇ ਪਿੰਡੇ ਤੇ, ਬੱਚਿਆਂ ਦੇ ਪਿੰਡੇ ਤੇ ਮਾਸ ਨਹੀਂ ਰਿਹਾ। ਉਹ ਕੁਰੰਗ ਬਣਦੇ ਜਾਂਦੇ ਨੇ, ਕੁਪੋਸ਼ਿਤ ਹੋ ਰਹੇ ਨੇ। ਉਹਨਾਂ ਬੱਚਿਆਂ ਦੇ ਗਲੇ ਕਦੇ ਕੱਪੜੇ ਤੇ ਜੁੱਤੇ ਨਹੀਂ ਜੁੜੇ। ਹਰ ਮੌਸਮ ਤਿੰਨੇ ਬੱਚੇ ਨੰਗੇ ਪੈਰੀਂ ਸਕੂਲ ਜਾਂਦੇ ਨੇ। ਉਹਨਾਂ ਨੂੰ ਪੂਰੀਆਂ ਕਿਤਾਬਾਂ ਵੀ ਤੁਸੀਂ ਖਰੀਦ ਕੇ ਨਹੀਂ ਦੇ ਸਕਦੇ। ਆਪ ਤੁਸੀਂ ਕੰਮ ਕਰਦਿਆਂ ਆਪਣੀ ਦੇਹ ਗਾਲ ਲਈ, ਪੜ੍ਹਦਿਆਂ ਅੱਖਾਂ ਗੁਆ ਲਈਆਂ, ਕੀ ਕਰਨੀ ਹੈ PhD। ਸੋਹਣੀ ਜਵਾਨੀ ਤੁਸੀਂ ਕੱਖਾਂ ਕੌਡਿਆਂ ਦੇ ਭਾਰ ਰੋਲ ਛੱਡੀ। ਮੇਰੀ ਪਤਨੀ ਇਹ ਗੱਲਾਂ ਕਰਦੀ ਚੁੱਪ ਨਾ ਕਰਦੀ। ਪਰ ਮੈਨੂੰ ਵਿਖਾਓ ਤਾਂ ਸਹੀ, ਕਿੱਥੇ ਆ ਤੁਹਾਡੇ ਸੁਰਗ ਦਾ ਬੂਹਾ, ਜਿਹਦਾ ਲਾਰਾ ਲਾ ਕੇ ਤੁਸੀਂ ਮੇਰੀਆਂ, ਆਪਣੀਆਂ ਤੇ ਇਹਨਾਂ ਬੱਚਿਆਂ ਦੀਆਂ ਹੱਡੀਆਂ ਵੀ ਘੱਟੇ 'ਚ ਰੋਲ ਦਿੱਤੀਆਂ। ਮੇਰੀ ਪਤਨੀ ਦੇ ਇਹਨਾਂ ਸਵਾਲਾਂ ਦਾ ਮੈਨੂੰ ਕੋਈ ਜਵਾਬ ਨਹੀਂ ਲੱਭਦਾ। ਮੇਰੇ ਵਿਧਾਤਾ, ਉਹ ਮੇਰੇ ਦੇਸ਼, ਉਹ ਮੇਰੇ ਵਿਧਾਤਾ। ਉਦੋਂ ਉਹਦੀ ਕਿਸੇ ਗੱਲ ਦਾ ਮੇਰੇ ਕੋਲ ਜਵਾਬ ਨਹੀਂ ਸੀ, ਮੇਰੀ ਪਤਨੀ ਦੀਆਂ ਇਹਨਾਂ ਗੱਲਾਂ ਦਾ। ਤੇਰੇ ਸੋਹਣੇ ਕੋਮਲ ਸ਼ਬਦ ਵੀ ਮੈਨੂੰ ਨਹੀਂ ਸਨ ਔੜੇ। ਉਹਦੇ ਦਿਲ ਨੂੰ ਤੇਰੇ ਬੋਲਾਂ ਨਾਲ ਮੈਂ ਠੱਲ ਸਕਦਾ, ਪਰ ਉਹਦੀ ਆਤਮਾ ਨੂੰ ਸਹਾਰਾ ਦੇਣ ਲਈ ਇਹਨਾਂ ਵਿੱਚ ਕੁਝ ਵੀ ਨਹੀਂ ਸੀ। ਤੇਰੇ ਬੋਲ ਖੋਖਲੇ ਲੱਗੇ ਮੈਨੂੰ। ਉਹਦੀ ਆਤਮਾ ਦੀ ਹੂਕ ਨਾਲ ਮੇਰੇ ਪੈਰ ਵੀ ਥਿੜਕੇ। ਮੈਨੂੰ ਤੇਰੇ ਸੱਚੇ ਬੋਲਾਂ ਦੇ ਉੱਤੇ ਝੋਲ ਲਹਿੰਦਾ ਦਿਸ ਪਿਆ। ਆਪੇ ਮੇਰੇ ਅੰਦਰ ਜਿਵੇਂ ਕੋਈ ਹੋਰ ਤਰ੍ਹਾਂ ਸੋਚਣ ਲੱਗ ਪਿਆ ਤੇ ਮੇਰੇ ਨਾਲੋਂ ਬੜੇ ਘਟੀਆ, ਬੜੇ ਮਾੜੇ, ਘੱਟ ਪੜ੍ਹੇ, ਘੱਟ ਸਿਆਣੇ, ਮੌਕਾ ਪ੍ਰਸਤ ਲੋਕ ਉੱਚੇ ਉੱਚੇ ਅਹੁਦੇ ਲੈ ਕੇ ਮੇਤੋਂ ਕਿਤੇ ਅੱਗੇ ਲੰਘ ਗਏ, ਕਾਰਾਂ ਕੋਠੀਆਂ ਦੇ ਮਾਲਕ ਬਣ ਗਏ। ਬੜੇ ਉੱਚੇ ਉੱਚੇ ਸਕੂਲਾਂ 'ਚ ਉਹਨਾਂ ਦੇ ਬੱਚੇ ਪੜ੍ਹਦੇ, ਬੜੀਆਂ ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਉਹਨਾਂ ਦੇ ਬੂਹਿਆਂ 'ਤੇ, ਹਜ਼ਾਰਾਂ ਰੁਪਈਏ ਤਨਖਾਹਾਂ ਅੱਜ ਵੀ ਤੂੰ ਉਹਨਾਂ ਦੇ ਹੱਥੀਂ ਦਿੰਦਾ। ਪਰ ਮੈਨੂੰ ਜਿਸ ਆਪਣਾ ਲਹੂ ਵੀ ਤੇਰੀ ਸੇਵਾ ਲਈ ਸਸਤਾ ਸਮਝਿਆ ਸੀ, ਆਪਣੇ ਪਿਓ ਦੀ ਕੁਰਬਾਨੀ ਵੀ ਦਿੱਤੀ ਸੀ, ਤੂੰ ਮੈਨੂੰ ਇੰਜ ਤੱਕਦਾ ਤੇ ਤੇਰੇ ਦਰਬਾਨ ਚਪੜਾਸੀ ਮੈਨੂੰ ਇੰਜ ਝਾਕਦੇ ਨੇ ਜਿਵੇਂ ਕਿਸੇ ਮੰਗਤੇ ਨੂੰ ਮੋਤੀਆਂ ਦਾ ਥਾਲ ਭਰ ਕੇ ਤੁਸੀਂ ਪਾਇਆ ਹੋਵੇ। ਤੇ ਅੱਜ ਕਈ ਵਾਰੇ ਮੈਨੂੰ ਤੇਰੇ ਬੋਲ, ਜਿਨ੍ਹਾਂ ਦਾ ਝੋਲ ਮੈਂ ਹੁਣ ਲੱਥਦਾ ਵੇਖਦਾ, ਮੈਨੂੰ ਸੁਣਦਿਆਂ ਹੋ ਗਏ। ਮੈਨੂੰ ਆਪਣੀ ਪਤਨੀ ਦੇ ਬੋਲਾਂ ਨਾਲ ਵੀ ਮੇਰੀ ਆਤਮਾ ਪੱਛੀ ਗਈ ਹੈ। ਮੇਰੀ ਪਤਨੀ ਦੀਆਂ ਮਰਨਾਊ ਅੱਖਾਂ ਦੀ ਤਾਬ ਵੀ ਮੈਂ ਅੱਜ ਨਹੀਂ ਝੱਲ ਸਕਦਾ। 30 ਵਰਿਆਂ ਦੀ ਉਮਰ 'ਚ ਉਹ ਬੁੱਢੀ ਲੱਗਦੀ ਹੈ। ਜਦੋਂ ਮੈਂ ਘਰ ਜਾਂਦਾ ਤਾਂ ਉਹਦੀ ਸਾੜੀ ਦੇ ਪੱਲੇ ਜਾਂ ਕਿਸੇ ਬੱਚੇ ਦੇ ਪਾਟੇ ਕੱਪੜੇ ਨੂੰ ਉਹ ਟਾਂਕੇ ਲਾ ਰਹੀ ਹੁੰਦੀ ਹੈ।
ਬੂਹੇ ਅੰਦਰ ਪੈਰ ਧਰਦਿਆਂ ਮੈਨੂੰ ਜਾਪਦਾ ਜਿਵੇਂ ਮੈਂ ਕਿਸੇ ਦਾ ਘੱਲਿਆ ਕਸਾਈ ਮਾਸੂਮ ਪਠੋਰੀ ਦੇ ਮਾਸ ਦੀ ਬੋਟੀ ਬੋਟੀ ਕੋਹਣ ਲਈ ਘਰ ਆਇਆ। ਇਹ ਸੋਚ ਕੇ ਮੈਂ ਡਰ ਜਾਂਦਾ, ਮੈਨੂੰ ਮੇਰਾ ਘਰ ਨਹੀਂ ਕਸਾਈ ਵਾਲਾ ਲੱਗਦਾ, ਕਿਉਂਕਿ ਮੇਰੇ ਬੱਚੇ ਕੁਪੋਸ਼ਣ ਦਾ ਸ਼ਿਕਾਰ ਕੁਰੰਗ ਨੇ, ਸੁਕੜੇ ਨੇ। ਹੁਣ ਇੱਕ ਮਹੀਨੇ ਤੋਂ ਸਾਡਾ ਨਿੱਕਾ ਬੱਚਾ ਸਖਤ ਬਿਮਾਰ ਹੈ। ਉਸ ਲਈ ਡਾਕਟਰ ਦੀ ਦੱਸੀ ਦਵਾਈ ਮਹਿੰਗੀ ਹੈ, ਮੈਂ ਲਿਆ ਨਹੀਂ ਸਕਦਾ। ਉਹ ਹੌਲੀ ਹੌਲੀ ਮਰ ਰਿਹਾ, ਜਾਨ ਤੋੜ ਰਿਹਾ। ਪਰ ਤੂੰ ਉਸ ਦੀ ਜਿੰਦ ਬਚਾਉਣ ਜੋਗੇ ਪੈਸੇ ਮੈਨੂੰ ਦੇ ਨਹੀਂ ਸਕਦਾ ਤੇ ਤੇਰੇ ਦਰਬਾਨ ਵੀ ਨਹੀਂ ਦੇ ਸਕਦੇ, ਨਾ ਤੇਰੇ ਬਣਾਏ ਹੋਏ ਹਸਪਤਾਲ ਉਸ ਦਾ ਇਲਾਜ ਕਰ ਸਕਦੇ ਨੇ। ਤੇ ਮੇਰੇ ਜਿਹੇ ਕੰਗਲੇ ਦੇ ਉੱਤੇ ਇਹ ਵੱਡੇ ਲੋਕ ਟਕੇ ਦਾ ਇਤਬਾਰ ਨਹੀਂ ਕਰਦੇ, ਕੋਈ ਰੁਪਈਏ ਦੀ ਦਵਾਈ ਵੀ ਉਧਾਰ ਨਹੀਂ ਦਿੰਦਾ। ਹੁਣ ਵੀ ਮੈਨੂੰ ਤੇਰੇ ਧਰਵਾਸ ਦੇਣ ਵਾਲੇ ਕੁਝ ਬੋਲ ਕਦੇ-ਕਦੇ ਸੁਣਦੇ ਨੇ ਰੇਡੀਓ ਟੈਲੀਵਿਜ਼ਨਾਂ ਤੋਂ। ਹੁਣ ਤੂੰ ਕਿਤੇ-ਕਿਤੇ ਕਹਿ ਰਿਹਾ ਕਿ ਬਸ ਥੋੜ੍ਹੀ ਜਿਹੀ ਹੋਰ ਔਖ, ਇਸ ਤੋਂ ਬਾਅਦ ਬਾਗ ਦੇ ਹਰੇਕ ਬੂਟੇ 'ਤੇ ਬਹਾਰ ਆਏਗੀ, ਥੋੜ੍ਹੀ ਜਿੰਨੀ ਕੁਰਬਾਨੀ ਦੀ ਹੋਰ ਲੋੜ ਹੈ। ਉਸੇ ਤਰ੍ਹਾਂ ਜਿਵੇਂ ਮੋਦੀ ਸਾਹਿਬ ਕਹਿੰਦੇ 47 'ਚ ਹਮ ਇਹ ਹੋਂਗੇ, 75 ਸਾਲ ਨਿਕਲ ਗਏ ਕੁਛ ਸੁਣਦੇ ਹਾਂ। ਪਰ ਬੜੇ ਨਿਰਾਸ਼ ਸ਼ਬਦਾਂ ਦੇ ਵਿੱਚ ਮੈਂ ਤੈਨੂੰ ਜਵਾਬ ਦਿੰਦਾ ਮੇਰੇ ਦੇਸ਼, ਤੂੰ ਰਤਾ ਮੇਰੀ ਨਿਮਾਣੀ ਇਹ ਦੇਹ ਵੱਲ ਵੇਖ, ਜਿਸ ਦੇ ਵਿੱਚ ਕੁਝ ਕੁਰਬਾਨ ਕਰਨ ਜੋਗਾ ਹੋਰ ਹੈ ਵੀ ਨਹੀਂ ਬਚਿਆ। ਮੇਰੇ ਮਨ ਅੰਦਰ ਝਾਤੀ ਮਾਰ, ਇਹਦਾ ਕੋਈ ਅੰਸ਼ ਵੀ ਬਿਨਾਂ ਤਿੜਕਿਆ ਰਹਿ ਗਿਆ? ਮੇਰੀ ਇਹ ਦੇਹ, ਮੇਰੇ ਇਹ ਜ਼ਖਮੀ ਮਨ ਤੋਂ ਬਿਨਾਂ ਮੇਰੇ ਕੋਲ ਕੁਝ ਹੈ? ਮੈਂ ਆਪਣਾ ਪਰਿਵਾਰ, ਸੁੱਖ ਸ਼ਾਂਤੀ, ਘਰ ਵਾਲੀ, ਬੱਚੇ, ਉਹਨਾਂ ਦੇ ਸੁੱਖ, ਸਭ ਕੁਝ ਤੇਰੇ ਬੋਲਾਂ ਦੇ ਪ੍ਰਵਾਨ ਚੜ੍ਹ ਕੇ ਇਸ ਸੁਰਗ ਬਣਨ ਜਾ ਰਹੇ ਦੇਸ਼ ਦੇ ਭੇਂਟ ਕਰ ਆਇਆ। ਅੱਜ ਉੱਕਾ ਸੱਖਣੀ ਝੋਲੀ ਝਾੜ ਕੇ ਇਸ ਕੱਕੀ ਰੇਤ 'ਤੇ ਬੈਠਾ, ਆਲੇ ਦੁਆਲੇ ਖੁਸ਼ਕ ਰੇਗਿਸਤਾਨ, ਪੱਛਦੀਆਂ ਨੇ ਹਵਾਵਾਂ ਮੈਨੂੰ, ਤਪਦਾ ਏ ਮਾਰੂਥਲ ਵਾਂਗੂ ਸੀਨਾ। ਪਰ ਤੂੰ ਅੱਜ ਵੀ ਮੈਨੂੰ ਭਰਮਾਉਣ ਲਈ ਆਖਦਾ ਕਿ ਇੱਥੇ ਛੇਤੀ ਬਹਾਰ ਆਏਗੀ, ਹਰ ਬੂਟੇ ਦੀ ਪੱਤੀ ਪੱਤੀ ਹੱਸੇਗੀ। ਤੇਰੇ ਬੋਲ ਮੈਨੂੰ ਡੂੰਘੇ ਖੂਹ ਦੇ ਵਿੱਚੋਂ ਆਈ ਆਵਾਜ਼ ਵਾਂਗੂ ਸੁਣਦੇ ਨੇ, ਪਰ ਤੇਰੀਆਂ ਅੱਖਾਂ ਮੈਨੂੰ ਨਹੀਂ ਦਿਸਦੀਆਂ। ਤੇਰੇ ਉਸ ਮੁਹਾਂਦਰੇ ਦੀ ਪਛਾਣ ਮੈਨੂੰ ਨਹੀਂ ਆਉਂਦੀ ਜਿਹੜਾ 25 ਵਰ੍ਹੇ ਪਹਿਲਾਂ ਮੈਂ ਆਪਣੇ ਸ਼ਹਿਰ ਦੇ ਵਿੱਚ ਪਛਾਣਿਆ ਸੀ। ਤੇ ਜੋ ਕੁਝ ਅੱਜ ਮੈਨੂੰ ਦਿਸਦਾ ਹੈ ਉਹ ਵੀ ਮੈਂ ਤੈਨੂੰ ਦੱਸਣਾ ਚਾਹਾਂਗਾ। ਮੈਂ ਵੇਖ ਰਿਹਾ ਤੂੰ ਮੋਢੇ 'ਤੇ ਕਹੀ ਰੱਖੀ, ਤੂੰ ਮੋਢੇ 'ਤੇ ਕਹੀ ਰੱਖੀ ਇਸ ਬਾਗ ਦੇ ਇੱਕ ਖੂੰਜੇ ਖੜੋਤਾ, ਸਾਹਮਣੇ ਖੜ੍ਹੇ ਸਿੰਮਲ ਦੇ ਰੁੱਖਾਂ ਵੱਲ ਤੱਕ ਰਿਹਾ। ਇੰਨੇ ਸੋਹਣੇ ਰੁੱਖਾਂ ਨੂੰ ਸਿੰਜਦਿਆਂ ਕਿੰਨੇ ਵਰ੍ਹੇ ਬੀਤ ਗਏ ਤੈਨੂੰ। ਇਹਨਾਂ ਸਿੰਮਲ ਦੇ ਰੁੱਖਾਂ ਨੂੰ ਬੜੇ ਸੋਹਣੇ ਫੁੱਲ ਪੈਂਦੇ ਨੇ। ਇਹਨਾਂ ਦਾ ਜੋਬਨ ਵੇਖ ਕੇ ਤੇਰਾ ਮੂੰਹ ਵੀ ਚਮਕ ਪਿਆ। ਤੂੰ ਬਾਗ ਦੇ ਇੱਕ ਖੂੰਜੇ ਏਡਾ ਖੇੜਾ ਵੇਖ ਕੇ ਫੁੱਲਿਆ ਨਹੀਂ ਸਮਾਉਂਦਾ, ਪਰ ਕਿਤੇ ਤੂੰ ਪਿੱਛੇ ਮੁੜ ਕੇ ਤੱਕਿਆ ਹੁੰਦਾ, ਰਤਾ ਇੱਧਰ ਵੇਖ, ਇਹਨਾਂ ਦੇ ਗੁੱਠੀਂ ਜਿੱਥੇ ਮੈਂ ਤੇ ਮੇਰੇ ਵਰਗੇ ਹੋਰ ਸੁੱਕੇ ਬੂਟੇ ਖੜੋਤੇ ਨੇ। ਕਿਉਂਕਿ ਅੱਜ ਕੱਲ੍ਹ ਦੋਸਤੋ ਸਿੰਮਲ ਦੇ ਰੁੱਖ ਨੂੰ ਨਾ ਫੁੱਲ ਪੈਂਦੇ ਆ, ਬਹੁਤ ਸੋਹਣਾ ਲੱਗਦਾ। ਜਿਵੇਂ ਸਿੰਮਲ ਰੁੱਖ ਸਰਾਇਆ ਕਿ ਨਾ ਉਹਦੇ ਪੱਤੇ ਕੰਮ ਆਉਂਦੇ, ਨਾ ਉਹਦੇ ਫੁੱਲ ਕੰਮ ਆਉਂਦੇ। ਸਿੰਮਲ ਸੱਜਣਾ। ਰਤਾ ਇੱਧਰ ਵੇਖ, ਇਸ ਸਿੰਮਲ ਦੇ ਰੁੱਖੀਂ ਮੈਂ ਤੇ ਮੇਰੇ ਵਰਗੇ ਕਿੰਨੇ ਹੋਰ ਸੁੱਕੇ ਬੂਟੇ ਖੜੋਤੇ ਨੇ, ਪਾਣੀ ਲਈ ਤਰਸ ਰਹੇ ਨੇ। ਸੁੱਕੀਆਂ ਟਾਹਣੀਆਂ ਸੁੱਕਰ ਗਈਆਂ ਨੇ, ਪੱਤੀਆਂ ਝੜ ਗਈਆਂ ਨੇ, ਬਿਲਕ ਲੱਥ ਗਈ ਹੈ। ਸਾਡੇ ਚੋਂ ਕਿੰਨੇ ਝੱਖੜਾਂ ਹਨੇਰੀਆਂ ਨਾਲ ਜੜੋਂ ਪੱਟੇ ਗਏ, ਕਿੰਨਿਆਂ ਦੀਆਂ ਟਾਹਣੀਆਂ ਤੂੰ ਸਾੜ ਲਈਆਂ ਜਾਂ ਸਿੰਮਲ ਦੇ ਰੁੱਖਾਂ ਨੂੰ ਵਾੜ ਕਰ ਲਈ। ਸਿੰਮਲ ਦੇ ਰੁੱਖ ਸਿਰਫ ਦੂਰੋਂ ਚਮਕਦੇ ਨੇ। ਉਸੇ ਤਰ੍ਹਾਂ ਦੇ ਵੱਡੇ ਵੱਡੇ ਮਹਿਲ ਮਨਾਰੇ ਤੁਸੀਂ ਕੁਝ ਲੋਕਾਂ ਨੇ ਖੜ੍ਹੇ ਕੀਤੇ ਨੇ, ਜਿਹੜੇ ਜਨਤਾ ਦੇ ਲਈ ਕੋਈ ਮਾਅਨਾ ਨਹੀਂ ਰੱਖਦੇ। ਤੇ ਹੋਰ ਮੇਰੇ ਵਰਗੇ ਕਿੰਨੇ ਅਭਾਗੇ ਤੇਰੇ ਰਹਿਮ ਦੀ ਆਸ ਦੇ ਵਿੱਚ ਜਿਉਂ ਰਹੇ ਨੇ। ਤੇ ਕਿਤੇ ਤੇਰੀ ਕਹੀ ਦਾ ਇੱਕ ਟੱਕ ਸਾਡੀਆਂ ਬੋਦੀਆਂ ਜੜ੍ਹਾਂ ਵਿੱਚ ਵੱਜੇ ਤੇ ਮੁੜ ਸਾਡਾ ਜੀਵਨ ਰੁਮਕ ਜਾਵੇ। ਪਰ ਮੇਰੇ ਨਿਰਦਈ ਵਿਧਾਤਾ, ਮੇਰੇ ਦੇਸ਼, ਤੂੰ ਇੱਕ ਵਾਰੀ ਪਿੱਠ ਭੁਆ ਕੇ ਵੀ ਸਾਡੇ ਵੱਲ ਨਹੀਂ ਤੱਕਿਆ। ਅੱਜ ਮੈਂ ਤੇਰੇ ਬਾਗ ਦਾ ਇੱਕ ਬੂਟਾ, ਜਿਸ ਆਪਣਾ ਇੱਕ ਇੱਕ ਫੁੱਲ ਤੇਰੇ ਪੈਰਾਂ ਹੇਠ ਵਿਛਾਇਆ, ਇੱਕ ਇੱਕ ਫਲ ਤੇਰੇ 36 ਪਦਾਰਥਾਂ ਵਿੱਚ ਸਜਾਇਆ, ਖੜ੍ਹ ਸੁੱਕ ਹੋਇਆ, ਮੇਰਾ ਮਨ ਇੰਜ ਸੋਚ ਰਿਹਾ ਕਿ ਉਹ ਬਦਨਸੀਬ, ਤੇਰੀਆਂ ਸਭ ਪੱਤੀਆਂ ਝੜ ਗਈਆਂ। ਹਵਾ ਦਾ ਇੱਕ ਸਖਤ ਬੁੱਲਾ ਵੀ ਤੇਰੀਆਂ ਥੋਥੀਆਂ ਜੜ੍ਹਾਂ ਕੁੜਕਾ ਸਕਦਾ ਹੈ, ਪਰ ਤੂੰ ਅੱਜ ਵੀ ਉਸੇ ਮਾਲੀ ਦੇ ਰਹਿਮ ਦੀ ਆਸ ਲਾਈ ਬੈਠਾ ਹੈਂ, ਜਿਸ ਨੇ ਇੰਨੇ ਦਹਾਕਿਆਂ ਤੋਂ, ਇੰਨੇ ਵਰ੍ਹਿਆਂ ਤੋਂ ਤੇਰੇ ਵੱਲ ਮੂੰਹ ਭੁਆ ਕੇ ਨਹੀਂ ਵੇਖਿਆ। ਤੂੰ ਬੜਾ ਮੂਰਖ ਹੈਂ। ਤੇ ਇਸ ਤੋਂ ਵੀ ਕੁਝ ਅਗੇਰੇ ਹੋਰ, ਮੈਂ ਤਾਂ ਇਸ ਤਰ੍ਹਾਂ ਸੋਚ ਰਿਹਾ ਮੇਰੇ ਦੇਸ਼ ਕਿ ਤੇਰਾ ਕੋਈ ਮੁੱਲ ਤੇਰੇ ਮਾਲੀ ਨੇ ਨਹੀਂ ਪਾਇਆ। ਚੰਗਾ ਹੈ ਤੂੰ ਆਪਣਾ ਵਾਧੂ ਭਾਰ ਧਰਤੀ ਤੋਂ ਲਾਹ ਦੇਵੇਂ ਤੇ ਮੇਰੇ ਅੱਗੇ ਇਹ ਸੁਹਿਰਦ ਨਦੀ ਦੀਆਂ ਲਹਿਰਾਂ ਵਿੱਚ ਮੇਰੇ ਲੱਖਾਂ ਕਰੋੜਾਂ ਬਜ਼ੁਰਗਾਂ ਦੀਆਂ ਆਤਮਾ ਦੀ ਗੋਦੀ ਦੇ ਵਿੱਚ ਸਮਾ ਜਾਣਾ ਲੋਚਦਾ ਹੈ। ਉਸੇ ਸੁਰਗ ਦੇ ਵਿੱਚ ਪਹੁੰਚਣਾ ਚਾਹੁੰਦਾ ਜਿੱਥੇ ਮੇਰੇ ਬਿਮਾਰ ਬਿਲਕਦੇ ਵਾਲ ਦੀ ਆਵਾਜ਼ ਮੈਨੂੰ ਨਾ ਸੁਣੇ। ਅੱਜ ਮੈਂ ਦੋ ਸੁਰਗਾਂ ਦੀ ਦਹਿਲੀਜ਼ 'ਤੇ ਖੜੋਤਾ। ਇੱਕ ਸੁਰਗ ਤਾਂ ਸੁਪਨਿਆਂ ਦਾ ਤੂੰ ਮੈਨੂੰ ਦਿੱਤਾ, ਇੱਥੇ ਮੇਰਾ ਬੱਚਾ ਦਵਾਈ ਖਣੋਂ ਆਪਣੀ ਜਾਨ ਤੋੜ ਰਿਹਾ ਤੇ ਮੇਰੀ ਉਨੀਂਦਰਿਆਂ ਮਾਰੀ ਪਤਨੀ ਉਹਦੇ ਪਾਉਂਦੀ ਬੈਠੀ ਹੈ ਤੇ ਉਹਦੀ ਮੇਰੀ ਪਤਨੀ ਦੀਆਂ ਪਥਰਾਈਆਂ ਅੱਖਾਂ ਤੱਕ ਰਹੀ ਹੈ। ਤੇ ਇੱਥੇ ਮੇਰੀਆਂ ਉਹ ਕਿਤਾਬਾਂ ਵੀ ਪਈਆਂ ਨੇ ਜਿਨ੍ਹਾਂ ਦੇ ਵਿੱਚੋਂ ਦੁਨੀਆ ਦੇ ਸਿਆਣੇ ਤੋਂ ਸਿਆਣੇ ਵਿਦਵਾਨਾਂ ਦੇ ਇਕੱਠੇ ਕੀਤੇ ਗਿਆਨ ਨਾਲ ਮੈਂ ਆਪਣੀ ਯੋਗਤਾ ਵਧਾਈ, PhD ਕੀਤੀ, ਪਰ ਤੈਂ ਉਸ ਯੋਗਤਾ ਦਾ ਕੋਈ ਮੁੱਲ ਨਾ ਪਾਇਆ ਤੇ ਨਾ ਪੈਣ ਦਿੱਤਾ। ਤੇ ਦੂਜਾ ਉਹ ਸੁਰਗ ਹੈ ਜਿੱਥੇ ਇਹਨਾਂ ਚਾਂਦੀ ਰੰਗੀਆਂ ਲਹਿਰਾਂ ਦਾ ਨਿੱਘ ਹੈ, ਮੇਰੇ ਬਜ਼ੁਰਗਾਂ ਦੀਆਂ ਪਵਿੱਤਰ ਆਤਮਾਵਾਂ ਦਾ ਸੁਖਾਲਾ ਮੇਲ ਹੈ। ਮੈਂ ਕਿਹੜੇ ਸੁਰਗ ਵੱਲ ਜਾਵਾਂਗਾ, ਇਸ ਗੱਲ ਨਾਲ ਤੈਨੂੰ ਕੋਈ ਵਾਸਤਾ ਨਹੀਂ। ਤੇ ਸੱਚ ਹੀ ਮੇਰੇ ਲਈ ਵੀ ਦੋਹਾਂ ਵਿੱਚ ਹੁਣ ਕੋਈ ਭੇਦ ਨਹੀਂ ਰਿਹਾ। ਪਰ ਇਸ ਦਹਿਲੀਜ਼ 'ਤੇ ਖਲੋਤਾ ਮੈਂ ਇੱਕ ਹੋਰ ਦ੍ਰਿਸ਼ ਵੇਖ ਰਿਹਾ। ਉਹ ਦ੍ਰਿਸ਼ ਹੈ ਕਿ ਇਸ ਬਾਗ ਦੇ ਇੱਕ ਬੰਨਿਓਂ ਬੜਾ ਭਾਰੀ ਤੂਫਾਨ ਉੱਠਿਆ। ਤੇਰੇ ਬਾਗ ਦੇ ਸੋਹਣੇ ਨਿਹਫਲ ਨਿਕੰਮੇ ਸਿੰਮਲ ਰੁੱਖ ਨੂੰ, ਜਿਸ ਨੂੰ ਤੂੰ ਲਹੂ ਪਸੀਨੇ ਨਾਲ ਸਿੰਜਦਾ ਰਿਹਾ, ਉਹ ਜੜ੍ਹੋਂ ਪੁੱਟੇ ਜਾ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਕਿਸੇ ਇੱਕ ਹੇਠ ਪਿਆ ਤੂੰ ਕਰਾਹ ਰਿਹਾ। ਕਿੱਡਾ ਭਿਆਨਕ ਜਾਗਦਾ ਸੁਪਨਾ ਮੈਂ ਵੇਖਿਆ। ਇਹ ਜਾਣੀ ਜਦੋਂ ਨਕਸਲਵਾੜੀ ਲਹਿਰ ਆਈ ਜਾਂ ਇੱਕ ਬਗਾਵਤ ਉੱਠੀ ਨਾ, ਕਿ 47 ਤੋਂ ਬਾਅਦ ਕੁਛ ਦੇਰ ਲੋਕਾਂ ਨੇ ਵੇਖਿਆ ਕਿ ਇਹ ਹੋਏਗਾ, ਫਿਰ ਉਹ ਨਕਸਲਵਾੜੀ ਲਹਿਰ ਉਹੀ ਜਿਹੜੇ ਵੱਡੇ ਅਮੀਰ ਲੋਕ ਸੀਗੇ, ਜਿਹੜੇ ਸਿੰਮਲ ਦੇ ਰੁੱਖ ਸੀ, ਜਿਨ੍ਹਾਂ ਨੂੰ ਉਸ ਵਕਤ ਦੇ ਰਾਜ ਮਾਲੀ ਪਾਲਦੇ ਸੀ, ਜਿਵੇਂ ਪੈਪਸੂ ਟੁੱਟਿਆ ਨਾ ਯਾਦਵਿੰਦਰਾ ਸਿੰਘ ਹੋਰਾਂ ਦਾ, ਤੇ ਉਹ ਸਿੰਮਲ ਦੇ ਰੁੱਖਾਂ 'ਚ ਇਸ ਨੂੰ, ਉਸ ਕਹਾਣੀ ਨੂੰ ਇਹਨਾਂ ਨੇ ਉਹ ਕੀਤਾ ਕਿ ਉਹ ਪੁੱਟੇ ਗਏ ਨੇ। ਤੇ ਇਸ ਪਿੱਛੋਂ ਮੈਂ ਕੁਝ ਹੋਰ ਵੇਖਿਆ। ਤੂਫਾਨ ਰੁਕ ਗਿਆ, ਇਸ ਬਾਗ ਦਾ ਹਰ ਬੂਟਾ ਹਰਾ ਭਰਾ ਹੋ ਗਿਆ। ਸਿੰਮਲ ਦੇ ਰੁੱਖ ਪੁੱਟੇ ਗਏ, ਉਹਨਾਂ ਦੇ ਹਿੱਸੇ ਆਉਂਦਾ ਪਾਣੀ ਖਾਦ ਹੋਰ ਬੂਟਿਆਂ ਨੂੰ ਆਉਣ ਲੱਗੀ ਤੇ ਇਹ ਸਭੇ ਰੁੱਖਾਂ ਨੂੰ ਨਵੇਂ ਫਲ ਲੱਗੇ। ਇਹਦਾ ਹਰ ਫੁੱਲ ਮੁਸਕਰਾ ਪਿਆ। ਕਿਤੇ ਕੋਈ ਪੱਤੀ, ਸੁੱਕੀ ਪੱਤੀ ਨਾ ਚੁਰਮਰਾਂਦੀ ਹੈ ਨਾ ਖੜਕਦੀ ਹੈ, ਕਿਉਂਕਿ ਉਹ ਨਕਸਲ ਮੂਵਮੈਂਟ ਤੋਂ ਬਾਅਦ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਫਿਰ ਹਰੀ ਕ੍ਰਾਂਤੀ ਜਾਂ ਉਹ ਚੀਜ਼ਾਂ, ਚਿੱਟਾ ਇਨਕਲਾਬ ਆਉਂਦੇ, ਇੱਕਦਮ ਤਰੱਕੀ ਵੀ ਆਉਂਦੀ ਹੈ 80 ਤੱਕ, ਜਦੋਂ ਤੋਂ ਬਾਅਦ ਫਿਰ 80 84 ਵਾਲਾ ਸਿਲਸਿਲਾ ਨਹੀਂ ਆਉਂਦਾ। ਉਸ ਵਕਤ ਦਾ ਇਹ ਸੀਨ ਹੈ। ਕਿੱਡਾ ਮਨਮੋਹਣਾ ਬਾਗ, ਇਹ ਮੇਰੇ ਸੁਪਨਿਆਂ ਦਾ ਬਾਗ ਹੈ। ਅੱਜ ਮੈਂ ਦੋ ਸੁਰਗਾਂ ਦੀਆਂ ਦਹਿਲੀਜ਼ਾਂ ਤੋਂ ਵੇਖ ਰਿਹਾ, ਜਿੱਥੇ ਨਵੇਂ ਮਾਲੀਆਂ ਨੇ ਮੇਰੇ ਸੁੱਕੇ ਫਲਾਂ ਦੇ ਵਿੱਚੋਂ ਕਿਰੇ ਬੀਜ ਕੇਰੇ ਸਨ। ਉਹਨਾਂ ਦੀਆਂ ਨਵੀਆਂ ਕਰੂੰਬਲਾਂ ਫੁੱਟੀਆਂ ਨੇ, ਜਿਨ੍ਹਾਂ ਦੇ ਵਿੱਚੋਂ ਮੇਰੀ ਆਤਮਾ ਦੀ ਝਲਕ ਨੇ ਮੇਰੀਆਂ ਮਰਨਾਊ ਅੱਖਾਂ ਵੀ ਲਿਸ਼ਕਾ ਦਿੱਤੀਆਂ। ਹੁਣ ਮੈਂ ਖੁਸ਼ ਹਾਂ, ਮੈਂ ਸੁਖੀ ਹਾਂ। ਹੋ ਸਕਦਾ ਕਿ ਮੇਰੀ ਇਹ ਖੁਸ਼ੀ ਤੇਰੇ ਬੋਲਾਂ ਵਾਂਗ ਹੀ ਕਫੂਰ ਹੋ ਜਾਏ, ਪਰ ਘੜੀ ਦੀ ਘੜੀ ਮੈਂ ਖੁਸ਼ੀ ਦੇ ਸੁਪਨੇ ਵੀ ਕਿਉਂ ਗੁਆ ਦਿਆਂ? ਆਖਰ ਕਿਸੇ ਆਸ ਦੇ ਸਹਾਰੇ ਤਾਂ ਇਹ ਜੀਵਨ ਜਿਉਣਾ ਪੈਣਾ, ਤੇ ਹੋਰ ਰਾਹ ਵੀ ਕਿਹੜਾ ਹੈ? ਵੈਸੇ ਬੜੀ ਕਮਾਲ ਦੀ ਭਾਵੁਕ ਕਹਾਣੀ ਹੈ, ਮਨੋਵਿਗਿਆਨਿਕ ਕਹਾਣੀ ਹੈ ਕਿ ਕਿਵੇਂ ਇੱਕ ਪੜ੍ਹਿਆ ਲਿਖਿਆ ਵਿਅਕਤੀ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਨੇਤਾਵਾਂ ਦੇ ਦੇਸ਼ ਦੇ ਸੁਪਨੇ ਸਿਰਜਦਾ ਹੈ, ਪੜ੍ਹਦਾ ਲਿਖਦਾ ਹੈ, PhD ਕਰਦਾ ਹੈ, ਵਾਈਫ ਪੜ੍ਹੀ ਲਿਖੀ ਹੈ, 30 ਸਾਲ ਦੀ ਬੁੱਢੀ ਹੋ ਗਈ, ਤਿੰਨ ਬੱਚੇ ਨੇ, ਕੁਪੋਸ਼ਣ ਦਾ ਸ਼ਿਕਾਰ ਨੇ, ਗਰੀਬੀ ਗੁਰਬਤ ਹੈ। ਇੰਨਾ ਗਿਆਨ ਪੜ੍ਹਨ ਲਿਖਣ ਦੇ ਬਾਵਜੂਦ ਵੀ ਲੋੜੀਂਦੀ ਨੌਕਰੀ ਨਹੀਂ। ਪਰ ਦੂਸਰੇ ਪਾਸੇ ਜਿਹੜੇ ਨਖਿੱਧ ਲੋਕ ਨੇ, ਨਾਕਾਬਲ ਲੋਕ ਨੇ, ਉਹ ਵੱਡੇ ਅਹੁਦੇ ਮਾਣ ਰਹੇ ਨੇ ਤੇ ਉਹ ਸਿੰਬਲ ਦੇ ਰੁੱਖ ਜਿਹੜੇ ਨੇ, ਸਿੰਮਲ ਰੁੱਖ ਸਰਾਇਆ, ਉਹ ਮੌਲ ਰਹੇ ਨੇ ਤੇ ਦੇਸ਼ ਦਾ ਵਿਧਾਤਾ, ਦੇਸ਼ ਦਾ ਮਾਲਕ ਉਹਨਾਂ ਸਿੰਬਲ ਦੇ ਰੁੱਖਾਂ ਨੂੰ ਵਾੜਾਂ ਕਰ ਕਰਕੇ ਪਾਲ ਰਿਹਾ ਤੇ ਆਮ ਬਨਸਪਤੀ ਬੂਟੇ ਸੁੱਕ ਰਹੇ ਨੇ। ਫਿਰ ਇੱਕ ਤੂਫਾਨ ਉੱਠਦਾ ਹੈ, ਉਹ ਤੂਫਾਨ ਸਿੰਬਲ ਦੇ ਰੁੱਖਾਂ ਨੂੰ ਜੜ੍ਹਾਂ ਨੂੰ ਪੱਟ ਦਿੰਦਾ ਹੈ ਤੇ ਉਸ ਤੋਂ ਬਾਅਦ ਫਿਰ ਹੋਰ ਬੂਟਿਆਂ ਦੇ ਹਿੱਸੇ ਉਹ ਸਿੰਬਲ ਦਾ ਪਾਣੀ ਜਾਂ ਪੌਣਾਂ ਆਉਂਦੀਆਂ ਨੇ ਤੇ ਉਹ ਬਾਗ ਫਿਰ ਮੌਲਣ ਲੱਗਦਾ ਹੈ। ਤੇ ਇਸ ਕਰਕੇ ਉਸ ਦਾ ਦਿਖਾਇਆ ਸੁਰਗ ਤੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਦਾ ਸੁਰਗ ਦੇ ਨਾਲੋਂ ਸ਼ਾਇਦ ਕੁਛ ਕਰਨ ਦਾ ਸਵਰਗ ਹੀ ਅਸਲ ਜ਼ਿੰਦਗੀ ਹੈ। ਇਹ ਸੀ ਕਹਾਣੀ ਆਸ਼ਾਵਾਦੀ, ਲਿਖਤਮ ਸਰਦਾਰ ਗੁਰਦਿਆਲ ਸਿੰਘ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30, ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਇਹਨਾਂ ਪ੍ਰੋਗਰਾਮਾਂ ਦੇ YouTube ਦੇ ਲਿੰਕ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। 9876309655 ਇਹੀ ਆਪਣਾ ਸੰਪਰਕ ਨੰਬਰ ਹੈ। ਨੰਬਰ ਜ਼ਰੂਰ ਚੇਤਿਆਂ 'ਚ ਰੱਖਿਓ ਤੇ 9876309655। ਇਹ ਕਹਾਣੀਆਂ ਆਪਾਂ ਸਾਰਾ ਅਲੱਗ ਲੜੀ 'ਚ ਪਾ ਦੇਣਾ ਨਾਲ ਦੀ ਨਾਲ, ਤੇ ਅੱਗੋਂ ਤੁਸੀਂ ਸ਼ੇਅਰ ਤੇ ਸਾਂਝਾ ਜ਼ਰੂਰ ਕਰ ਦਿਆ ਕਰੋ। ਇੰਨੀ ਕੁ ਗੁਜ਼ਾਰਿਸ਼ ਬੇਨਤੀ ਹੈ, ਕਿਉਂਕਿ ਇਹ ਕਹਾਣੀਆਂ ਕਈ ਵਾਰੀ ਤੁਹਾਨੂੰ ਨਾ ਐਵੇਂ ਲੱਗਦੀਆਂ, ਪਰ ਜ਼ਿੰਦਗੀ 'ਚ ਮੈਂ ਬਹੁਤ ਕਹਾਣੀਆਂ ਪੜ੍ਹੀਆਂ, ਉਹ ਕਹਾਣੀਆਂ ਤੁਹਾਨੂੰ ਆਉਣ ਵਾਲੇ ਸਮੇਂ 'ਚ ਤੁਹਾਡਾ ਸੁਭਾਅ ਬਣਾਉਂਦੀਆਂ ਨੇ। ਧਰਮ ਦੀਆਂ ਕਹਾਣੀਆਂ, ਗਥਾਵਾਂ ਵੀ, ਸਾਖੀਆਂ ਵੀ ਅਸੀਂ ਸੁਣਦੇ ਹਾਂ, ਉਸ ਵਕਤ ਦੀਆਂ ਨੇ, ਪਰ ਅੱਜ ਦੀਆਂ ਜਿਹੜੀਆਂ ਆਧੁਨਿਕ ਕਹਾਣੀਆਂ ਨੇ, ਇਹ ਵੀ ਸਾਡਾ ਸੁਭਾਅ, ਸਾਡਾ ਆਚਰਣ, ਕਿਰਦਾਰ ਬਣਾਉਂਦੀਆਂ ਨੇ, ਸਾਡੇ ਮਨਾਂ ਦੀ ਮੈਲ ਨੂੰ ਦੂਰ ਕਰਦੀਆਂ ਨੇ। ਜਿਹੜਾ ਬੰਦਾ ਸਾਹਿਤ ਨਾਲ ਜੁੜ ਜੇ ਨਾ, ਉਹ ਦੁੱਖਾਂ 'ਚ ਵੀ ਜ਼ਿੰਦਗੀ ਵਧੀਆ ਕੱਟ ਲੈਂਦਾ। ਇਸੇ ਕਰਕੇ ਤੁਸੀਂ ਵੇਖੋ ਕਿ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜਾਂ ਸਾਰੇ ਹੀ ਗੁਰੂ ਸਾਹਿਬਾਨ, ਉਹ ਸ਼ਬਦ ਦੇ ਕਿੰਨੇ ਧਾਰਨੀ ਸੀ, ਲਿਟਰੇਚਰ ਉਹਨਾਂ ਨੇ ਕਿੰਨਾ ਪੜ੍ਹਿਆ ਹੋਇਆ ਸੀ। ਸੋ ਇਸ ਕਰਕੇ ਸਮਾਂ ਬਣਦਾ ਨਾ, ਜ਼ਰੂਰ ਕਿਤੇ ਵੀ ਕੋਈ ਕਿਤਾਬ ਆਪਣੇ ਕੋਲ ਰੱਖਿਆ ਕਰੋ, ਅੱਛੀ ਕਿਤਾਬ ਕੋਲ ਰੱਖਿਆ ਕਰੋ। ਕਦੇ ਵੀ ਸਮਾਂ ਬਣੇ, ਮੋਬਾਈਲ ਤੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਸੌਣ ਵੇਲੇ ਤਾਂ ਜ਼ਰੂਰ ਅੱਧਾ ਕੁ ਘੰਟਾ ਪੜ੍ਹਿਆ ਕਰੋ, ਨੀਂਦ ਐ ਆਉਂਦੀ ਜਿਵੇਂ ਪਤਾ ਨਹੀਂ ਕੀ ਖਾਧਾ ਪੀਤਾ ਹੋਵੇ। ਸੋ ਇਸ ਕਰਕੇ ਜ਼ਰੂਰ ਗੌਰ ਫਰਮਾਓ, ਸ਼ਬਦ ਗੁਰੂ ਦੇ ਵਾਰਿਸ ਹਾਂ, ਅਸਲ ਮਾਅਨਿਆਂ 'ਚ ਸ਼ਬਦ ਨਾਲ ਜੁੜੋ।